ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਵੀ ਸਾਰੇ ਮੇਰੇ ਭੈਣ ਭਰਾ ਠੀਕ ਠਾਕ ਹੋਣਗੇ। ਆ ਮੈਂ ਆਪਦੇ ਨਾਨਕਿਆਂ ਦੇ ਆਇਆ ਵਾਂ ਤੇ ਆਹ ਨਾਨਕਿਆਂ ਦੀਆਂ ਮਸ਼ੀਨਾਂ ਮਾਮੇ ਦੀਆਂ। ਆਹ ਮੱਕੀ ਵਾਲਾ ਕਟਰ ਆ, ਆਹ ਦੂਜਾ ਕਟਰ ਆ, ਦੋ ਕਟਰ ਉਹ ਖੜ੍ਹੇ, ਦੋ ਮਸ਼ੀਨਾਂ ਵੱਡੀਆਂ, ਇੱਕ ਉਹ ਟਰੈਕਟਰ ਵਾਲੀ ਆ। ਤੇ ਤਿੰਨ ਟਰੈਕਟਰ ਆ, ਇੱਕ ਮਹਿੰਦਰਾ ਵਾ, ਇੱਕ ਅਰਜਨ ਆ। ਇਹ ਸਾਰੀਆਂ ਚੀਜ਼ਾਂ ਮਾਮੇ ਦੇ ਮੁੰਡੇ ਨੇ ਬਣਾਈਆਂ। ਬਹੁਤ ਮਿਹਨਤ ਕਰਦਾ ਉਹ ਬਈ, ਦਿਨ ਰਾਤ ਖੱਤਿਆਂ 'ਚ ਵਿਚਾਰਾ ਕੰਮ ਕਰਦਾ ਸੀ। ਪੈਲੀ ਠੇਕੇ 'ਤੇ ਲੈ ਕੇ ਆਪਦੀ ਵੀ ਆ, ਠੇਕੇ 'ਤੇ ਵੀ ਲੈਂਦਾ ਵਾ। ਤੇ ਮਿਹਨਤ ਕਰਕੇ ਆਪਦੀ ਆਹ ਚੀਜ਼ਾਂ ਬਣਾਈਆਂ ਉਹਨੇ। ਤੇ ਆਹ ਹੁਣ ਗੱਡੀ ਲਈ ਆ ਸਵਿਫਟ ਮਾਮੇ ਦੇ ਮੁੰਡੇ ਨੇ। ਆਹ ਕੋਠੀ ਵੀ ਪਾਈ ਆ। ਤੇ ਆਹ ਸਬਜ਼ੀ ਸੁਬਜ਼ੀ ਲਾਈ ਹੋਈ, ਮਿਰਚਾਂ ਮੁਰਚਾਂ, ਟਮਾਟਰ ਟਮੂਟੇ। ਆਹ ਲੈ। ਆਹ ਮਸ਼ੀਨ ਖੜ੍ਹੀ ਆ, ਆਹ ਤਿਆਰੀ ਕਰੀ ਜਾਂਦੇ ਆ ਮੱਕੀ ਦੀ, ਮੱਕੀ ਵੱਢਣੀ ਆ। ਤੇ ਆਹ ਦੋਨੇ ਚੱਲਣਗੀਆਂ ਮਸ਼ੀਨਾਂ ਮੱਕੀ ਤੇ, ਆਹ ਵੀ ਤੇ ਆਹ ਵੀ। ਆਹ ਵੀ ਟਰੈਕਟਰ ਆ। ਇਹ ਕਰਮ ਵਾਲਾ, ਸਭ ਤੋਂ ਪਹਿਲਾਂ ਇਹ ਟਰੈਕਟਰ ਲਿਆ ਸੀਗਾ। ਇਹਦੇ ਨੇ ਸਾਰੀ ਖੇਤੀ ਕਰਦਾ ਸੀ ਮਾਮੇ ਦਾ ਮੁੰਡਾ। ਹੁਣ ਸਾਰਾ ਹੀ ਸਮਾਨ ਆ ਟੋਟਲ, ਸਾਰੇ ਸੰਦ ਆਪਦੇ ਆ। ਆਹ ਹੁਣ ਖੇਤ ਚੱਲੇ ਆ ਰੋਟੀ ਫੜਾਉਣ ਭਈਏ ਦੀ, ਭਈਏ ਦੀ ਰੋਟੀ ਫੜਾਉਣ ਚੱਲੇ ਆ ਹੁਣ ਖੇਤ। ਖੇਤ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਜਿਹੜੀ ਠੇਕੇ ਤੇ ਪੈਲੀ ਲਈ ਹੋਈ ਆ ਮਾਮੇ ਦੇ ਮੁੰਡੇ ਨੇ।